ਪੰਜਾਬ ਦੇ ਵਪਾਰੀਆਂ ਦੇ ਹੱਕ 'ਚ ਖੜੇ ਆਪ ਦੇ ਸੀਨੀਅਰ ਆਗੂ ਬੁਲਾਰੇ ਨੀਲ ਗਰਗ ਨੇ ਭਾਜਪਾ ਦੀਆਂ ਵਪਾਰੀਆਂ ਵਰਗ ਲਈ ਮਾਰੂ ਨੀਤੀਆਂ ਨੂੰ ਲੈ ਕੇ ਤਿੱਖੇ ਸਵਾਲ ਕੀਤੇ ਨੇ।
ਮੈਂ ਹੋਰ ਪੁੱਛਣਾ ਚਾਹੁੰਦਾ ਕਿ ਤੁਸੀਂ ਵਪਾਰੀਆਂ ਦੇ ਹਿਤੈਸ਼ੀ ਕਦੋਂ ਤੋਂ ਹੋ ਗਏ? ਤੁਹਾਡੀ 2007 ਤੋਂ ਲੈ ਕੇ 2017 ਤੱਕ ਪੰਜਾਬ ਦੇ ਵਿੱਚ ਸਰਕਾਰ ਰਹੀ, ਅਕਾਲੀ ਦਲ ਦੀ ਭਾਈਵਾਲੀ ਦੇ ਨਾਲ ਸਰਕਾਰ ਰਹੀ। ਉਸ ਟਾਈਮ ਤੇ ਜਿਸ ਤਰੀਕੇ ਦਾ ਆਤੰਕਵਾਦ ਤੁਸੀਂ ਪੰਜਾਬ ਦੇ ਵਿੱਚ ਫੈਲਾਇਆ, ਜਿਸ ਤਰੀਕੇ ਦੀ ਹਿੱਸੇਦਾਰੀ ਵਾਲੀ ਰਾਜਨੀਤੀ ਪੰਜਾਬ 'ਚ ਫੈਲਾਈ, ਜਿਸ ਤਰੀਕੇ ਨਾਲ ਲੋਕਾਂ ਦੇ ਬਿਜ਼ਨਸ ਦੇ ਉੱਤੇ ਤੁਸੀਂ ਕਬਜ਼ਾ ਕੀਤਾ ਔਰ ਜਿਸ ਤਰੀਕੇ ਨਾਲ ਪੰਜਾਬ ਦੇ ਜਿਹੜੇ ਉਦਯੋਗਪਤੀ ਸੀ, ਵਪਾਰੀ ਸੀ, ਉਹ ਮਜਬੂਰ ਹੋ ਕੇ ਗੁਆਂਢੀ ਸਟੇਟਾਂ ਜਿਨ੍ਹਾਂ ਨੂੰ ਜਾਣਾ ਪਿਆ, ਤੇ ਤੁਸੀਂ ਯਾਨੀ ਕਿ ਟੈਕਸ ਆਤੰਕਵਾਦ ਦੀ ਗੱਲ ਕਰਦੇ ਹੋ। ਜੇ ਮੈਂ ਕਾਂਗਰਸ ਦੀ ਗੱਲ ਕਰਾਂ, ਪਿਛਲੇ ਦਿਨੀ ਰਾਜਾ ਵੜਿੰਗ ਜੀ ਨੇ ਇੱਕ ਟਵੀਟ ਕੀਤਾ, ਇੱਕ ਵੀਡੀਓ ਵੀ ਪਾਈ। ਈਵਨ ਅੱਜ ਮੈਂ ਦੇਖ ਰਿਹਾ ਸੀ ਯਾਨੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਪ੍ਰਧਾਨ, ਉਹਨਾਂ ਨੇ ਵੀ ਟਵੀਟ ਕੀਤਾ ਹੈਗਾ ਕਿ ਪੰਜਾਬ ਦੇ ਵਿੱਚ ਟੈਕਸ ਦੇ ਨਾਂ ਤੇ ਟੈਰਰ ਪੈਦਾ ਕੀਤਾ ਜਾ ਰਿਹਾ ਹੈ। ਮੈਂ ਕਹਿਣਾ ਚਾਹੁੰਦਾ ਵਾਂ, ਜਿਹੜਾ ਟੈਕਸ ਆਤੰਕਵਾਦ ਹੈ ਨਾ, ਉਹ ਅਸੀਂ ਨਹੀਂ ਫੈਲਾਇਆ। ਟੈਕਸ ਆਤੰਕਵਾਦ ਬੀਜੇਪੀ ਨੇ ਫੈਲਾਇਆ, ਕਿਉਂਕਿ ਬੀਜੇਪੀ ਦਾ ਜਿਹੜਾ ਕਮਲ ਹੈ ਉਹ ਟੈਕਸ ਆਤੰਕਵਾਦ ਦੇ ਵਿੱਚ ਹੀ ਵਧਦਾ ਫੁੱਲਦਾ ਹੈਗਾ, ਉੱਥੇ ਹੀ ਉਹ ਖਿੜਦਾ ਹੈਗਾ। ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਆਮ ਆਦਮੀ ਪਾਰਟੀ ਨੇ ਸਾਨੂੰ 3 ਸਾਲ ਸਰਕਾਰ ਚਲਾਉਂਦਾ ਹੋਇਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਯਾਨੀ ਕਿ ਟੈਕਸ ਆਤੰਕਵਾਦ ਉਦੋਂ ਹੁੰਦਾ ਜਦੋਂ ਤੁਸੀਂ ਮਾਫੀਆ ਦੀ ਸਰਕਾਰ ਚਲਾਉਂਦੇ ਹੋ, ਜਦੋਂ ਤੁਸੀਂ ਲੋਕਾਂ ਨੂੰ ਨਜਾਇਜ਼ ਤੌਰ ਤੇ ਪਰੇਸ਼ਾਨ ਕਰਦੇ ਹੋ, ਜਦੋਂ ਤੁਸੀਂ ਉਹ ਟੈਕਸ ਜਿਹੜਾ ਸਰਕਾਰੀ ਖਜ਼ਾਨੇ 'ਚ ਜਾਣਾ ਚਾਹੀਦਾ ਸੀ ਉਹ ਤੁਹਾਡੀਆਂ ਆਪਣੀਆਂ ਜੇਬਾਂ ਦੇ ਵਿੱਚ ਜਾਂਦਾ ਹੈ। ਤਾਂ ਅੱਜ ਤੁਹਾਨੂੰ ਦਰਦ ਸਿਰਫ ਅਤੇ ਸਿਰਫ ਇਸ ਕਰਕੇ ਹੋ ਰਿਹਾ ਕਿਉਂਕਿ ਤੁਸੀਂ ਲੋਕਾਂ ਨੇ ਹਮੇਸ਼ਾ ਮਾਫੀਆ ਚਲਾ ਕੇ ਟੈਕਸ ਚੋਰਾਂ ਦਾ ਸਾਥ ਦਿੱਤਾ।